ਸਤਿ ਸ੍ਰੀ ਅਕਾਲ ਜੀ। ਮੈਂ ਪੰਜਾਬ ਤੋਂ YouTube channel ਦੇ ਵਿੱਚ ਇੱਕ ਵਾਰੀ ਫਿਰ ਤੋਂ ਤੁਹਾਡਾ ਸਵਾਗਤ ਕਰਦਾ ਵਾਂ। ਦੋਸਤੋ, ਪੰਜਾਬ ਦੇ ਵਿੱਚ ਜਿਹੜੀ ਗੱਲ ਮੈਂ ਤੁਹਾਡੇ ਸਾਹਮਣੇ ਹੁਣ ਰੱਖਣ ਵਾਲਾ ਵਾਂ, ਇਹ ਮੇਰੀ ਅਪੀਲ ਔਰ ਬੇਨਤੀ ਉਹਨਾਂ ਸੂਝਵਾਨ ਲੋਕਾਂ ਵਾਸਤੇ ਆ ਜਿਹੜੇ ਲੋਕ ਦੁਨੀਆ ਦੇ ਪ੍ਰਤੀ ਦਇਆ ਭਾਵਨਾ ਰੱਖਦੇ ਨੇ ਔਰ ਪਰਮੇਸ਼ਵਰ ਦਾ, ਪਰਮਾਤਮਾ ਦਾ, ਉਸ ਵਾਹਿਗੁਰੂ ਦਾ, ਅਕਾਲ ਪੁਰਖ ਦਾ ਡਰ ਭੈ ਮੰਨਦੇ ਨੇ। ਪੰਜਾਬ ਦੇ ਵਿੱਚ ਜਿਸ ਜਗ੍ਹਾ ਤੇ ਹੜ੍ਹ ਪਾਣੀ ਆਇਆ ਹੋਇਆ ਵਾ, ਉਹਨਾਂ ਇਲਾਕਿਆਂ ਦੀ ਇੱਕ ਬੜੀ ਤਗੜੀ ਹਕੀਕਤ ਮੈਂ ਤੁਹਾਡੇ ਸਾਹਮਣੇ ਰੱਖਣ ਜਾ ਰਿਹਾ ਵਾਂ ਕਿ ਬਹੁਤ ਸਾਰੇ ਪਿੰਡਾਂ ਦੇ ਵਿੱਚ ਬਹੁਤ ਸਾਰੇ ਕੁਝ ਅਨਸਰ ਐਸੇ ਨੇ ਕਿ ਜਿਹੜੇ ਪਿੰਡ ਤੋਂ ਬਾਹਰ-ਬਾਹਰ ਖਲੋ ਕੇ ਗੱਡੀਆਂ ਨੂੰ ਜੋ ਰਾਸ਼ਨ, ਜੋ ਲੰਗਰ, ਜੋ ਡੰਗਰਾਂ ਦਾ ਚਾਰਾ ਲੈ ਕੇ ਆਪਣੇ ਮਗਰ ਲਾ ਲੈਂਦੇ ਨੇ, ਆਪਣੀਆਂ ਗੱਲਾਂ ਦੇ ਵਿੱਚ ਲਿਆ ਕੇ ਆਪ ਸਮਾਨ ਲਾਹ ਕੇ ਅਤੇ ਉਹਨਾਂ ਵੀਰਾਂ ਨੂੰ ਬੋਲ ਦਿੰਦੇ ਨੇ ਕਿ ਤੁਸੀਂ ਅੱਗੇ ਤੁਰੇ ਚਲੇ ਜਾਓ, ਇੱਥੇ ਸਾਰਾ ਕੁਝ ਓਕੇ ਆ। ਮੈਂ ਆਉਣ ਵਾਲੇ ਵੀਰਾਂ ਸੱਜਣਾਂ ਨੂੰ ਵੀ ਬੇਨਤੀ ਕਰਦਾ ਵਾਂ ਕਿ ਐਸੇ ਸ਼ਰਾਰਤੀ ਅਨਸਰਾਂ ਦੇ ਮਗਰ ਨਾ ਲੱਗੋ। ਜਿਹੜਾ ਦਾਨ ਦਸ਼ਮਾਂਸ਼ ਜਿਨ੍ਹਾਂ ਲੋਕਾਂ ਵਾਸਤੇ ਆਇਆ ਵਾ, ਪਿੰਡ ਦੇ ਵਿੱਚ ਜਾਓ, ਘਰ ਘਰ ਜਾ ਕੇ ਉਹਨਾਂ ਨੂੰ ਆਪ ਦੇਵੋ। ਇਹ ਗੱਲ ਠੀਕ ਹੈ ਕਿ ਲੋਕ ਭੀੜ ਪਾ ਦਿੰਦੇ ਨੇ, ਲਾਈਨਾਂ 'ਚ ਨਹੀਂ ਲੱਗਦੇ, ਸਬਰ ਨਹੀਂ ਰੱਖ ਰਹੇ, ਪਰ ਮੇਰੇ ਦੋਸਤੋ, ਐਸਾ ਕਰਨ 'ਤੇ ਵੀ ਇਹਨਾਂ ਘੜੰਮ ਚੌਧਰੀਆਂ ਨੇ ਇਹਨਾਂ ਲੋਕਾਂ ਨੂੰ ਮਜਬੂਰ ਕੀਤਾ ਵਾ, ਕਿਉਂਕਿ ਘਰ ਘਰ ਰਹਿੰਦਿਆਂ ਨੂੰ ਇਹਨਾਂ ਨੇ ਕੁਝ ਵੀ ਮਿਲਣ ਨਹੀਂ ਦਿੱਤਾ, ਜਿਹਦੇ ਕਾਰਨ ਇਹ ਲੋਕ ਮਜਬੂਰ ਹੋ ਕੇ ਸੜਕਾਂ ਦੇ ਉੱਤੇ ਉਤਰਨਾ ਔਰ ਮੰਗਣ 'ਤੇ ਮਜਬੂਰ ਹੋ ਗਏ ਨੇ। ਸੋ ਮੇਰੀ ਬੇਨਤੀ ਆ ਵੀ ਐਸੇ ਘੜੰਮ ਚੌਧਰੀਆਂ ਦੇ ਵੀ ਇਲਾਜ ਕੀਤਾ ਜਾਏ। ਜੇਕਰ ਕਿਸੇ ਨੂੰ ਸਬੂਤ ਚਾਹੀਦਾ ਤਾਂ ਮੈਂ ਆਪਣੇ ਪਿੰਡ ਦੇ ਲਾਗੋਂ ਦੇ ਦੇਵਾਂਗਾ।